ਨਹੀਂ ਰਹਿਣ ਦੇ ਤੂੰ, ਜਿੰਨੇ ਨੂੰ ਤੂੰ ਫੜਾਉਣੇ ਨੇ ਮੈਂ ਆਪੇ ਲੈ ਆਉਣੇ ਆ, ਰਹਿਣ ਦੇ। ਤੈਨੂੰ ਨਾ ਕੰਮ ਕਹਿਣਾ ਤੇ ਬੇਕਾਰ ਆ।
ਪਿਆਰ ਨਾਲ ਵੀ ਗੱਲ ਕਰ ਲਿਆ ਕਰੋ ਉਹਦੇ ਨਾਲ।
ਪਿਆਰ ਪੂਰ ਵਾਲੀਆਂ ਨਾ ਗੱਲਾਂ ਮੈਨੂੰ ਨਹੀਂ ਆਉਂਦੀਆਂ, ਤੇ ਨਾਲੇ ਤੂੰ ਵੀ ਸਤਾਈ ਸਾਲਾਂ ਦੀ ਹੋ ਚੱਲੀ ਆ, ਆਪਣੇ ਵਿਆਹ ਬਾਰੇ ਵੀ ਸੋਚ।
ਹੂੰ।
ਤੇ ਤੂੰ ਸੁਣਾ, ਤੂੰ ਇੰਨਾ ਲੇਟ ਕਿਉਂ ਹੋ ਗਈ ਅੱਜ?
ਮੈਂ ਲੇਟ ਕਿਉਂ ਹੋਈ? ਤੈਨੂੰ ਪਤਾ ਹੀ ਹੈ ਮੇਰੇ ਘਰ ਦਾ, ਕਦੀ ਕੋਈ ਕੰਮ ਹੁੰਦਾ, ਕਦੀ ਕੋਈ।
ਆਪਣਾ ਆਪ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ ਤੇ ਸਮਾਨ ਚੁੱਕ ਕੇ ਲਿਆਉਣਾ ਤੂੰ।
ਮੰਮੀ, ਤੁਸੀਂ ਕੀ ਦੋਵੇਂ ਜਣੇ ਲੜ ਪਈਆਂ ਜੇ? ਤੇ ਮੈਂ ਹੁਣੇ ਲੈ ਆਉਣਾ ਸੌਦਾ ਜਾ ਕੇ।
ਜਾ ਲਿਆ ਤੂੰ ਸੌਦਾ।
ਮੈਂ ਮੈਨੂੰ ਯਾਦ ਨਹੀਂ ਆਉਣ ਡਿਆ ਮੈਂ ਕਿੱਥੇ ਰੱਖਤਾ, ਮੈਨੂੰ ਯਾਦ ਭੁੱਲ ਗਿਆ।
ਇਹ ਕੀ ਮਤਲਬ ਹੈ ਯਾਦ ਨਹੀਂ ਆ ਰਿਹਾ? ਮੈਂ ਕਸਟਮਰ ਨੂੰ ਕੀ ਜਵਾਬ ਦੇਣਾ?
ਕਿਉਂ, ਹੁਣ ਗੱਲ ਸੁਣੋ, ਉਮਰ ਹੋਈ ਆ ਤੇ ਵਿਆਹ ਕਰੀਏ, ਮੁੜ ਕੇ ਦੂਜੀ ਦਾ ਵੀ ਕਰਨ ਵਾਲੇ ਬਣਾਂਗੇ।
ਉਹਨੇ ਕਿੱਥੇ ਮੰਨਣਾ, ਉਹਦੇ ਅੱਗੇ ਤੇ ਲੱਖ ਮਿੰਨਤਾਂ ਕਰ ਲੋ। ਉਹ ਆਂਦੀ ਵੀ ਜਿੰਨੀ ਦੇਰ ਘਰ ਦੇ ਹਾਲਾਤ ਨਹੀਂ ਨਾ ਸੁਧਰਦੇ, ਮੈਂ ਨਹੀਂ ਵਿਆਹ ਕਰਾਉਣਾ।
ਆਹੋ ਭੈਣ ਜੀ, ਕਹਿੰਦੀ ਹੋਣੀ ਨਾ ਮੇਰੇ ਸਿਰ ਤੇ ਜ਼ਿੰਮੇਵਾਰੀ ਸਾਰੀ ਘਰ ਦੀ। ਤੇ ਗੱਲ ਸੁਣੋ ਮੇਰੀ, ਜੇ ਉਹ ਨਹੀਂ ਮੰਨਦੀ ਤੇ ਛੋਟੀ ਦਾ ਕਰ ਦਿੰਦੇ ਆ।
ਛੋਟੀ ਦਾ?
ਗੱਲ ਸੁਣੋ, ਕੁੜੀਆਂ ਜਿਹੜੀਆਂ ਘਰ ਬਿਠਾ ਸੁੱਟਣੀਆਂ ਨੇ।
ਤੈਨੂੰ ਪਤਾ ਹੀ ਆ ਮੈਂ ਵੱਡੀ ਨੂੰ ਛੱਡ ਕੇ ਤੇ ਛੋਟੀ ਦਾ ਕਿੱਦਾਂ ਕਰਦਾ, ਲੋਕੀ ਮੈਨੂੰ ਕੀ ਕਹਿਣਗੇ।
ਮੈਂ ਤਾਂ ਆਪਣੀ ਭੈਣ ਸਮਝ ਕੇ ਨਾ ਆਈ ਆ ਭੈਣ ਤੈਨੂੰ ਕਹਿਣ, ਤੇ ਅੱਗੇ ਤੇਰੀ ਮਰਜ਼ੀ ਆ, ਕੱਲ ਮੁੜ ਕੇ ਮੈਨੂੰ ਨਹੀਂ ਕਹਿਣਾ ਹੈਗਾ ਤੇ ਕਿਤੇ ਰਿਸ਼ਤੇ ਦੱਸ ਨਹੀਂ ਪਾਈ।
ਪਰ ਮੈਂ ਵੱਡੀ ਨੂੰ ਘਰ ਕੁਵਾਰੀ ਰੱਖਾਂ ਤੇ ਛੋਟੀ ਨੂੰ ਵਿਆਹ ਦਾਂ, ਇਹ ਕਿੱਡੀ ਕੁ ਸਿਆਣੀ ਗੱਲ ਆ।
ਚੱਲ ਮਰਜ਼ੀ ਫਿਰ ਤੁਹਾਡੀ, ਸੋਚ ਵਿਚਾਰ ਕਰਕੇ ਫਿਰ ਦੱਸ ਦਿਓ ਜੇ ਕਰਨਾ ਹੋਊਗਾ ਤੇ। ਜਾਨੀ ਆ ਫਿਰ ਮੈਂ ਵੀ।
ਨਾ ਰਿਸ਼ਤਾ ਲੈ ਕੇ ਆਈ ਸੀ ਕਿ ਟੈਨਸ਼ਨ ਪਾਉਣ ਆਈ ਸੀ ਮੈਨੂੰ। ਗੱਲ ਤੇ ਇਹਦੀ ਵੀ ਸਹੀ ਆ, ਪਰ ਕੀ ਕਰਾਂ, ਸੰਦੀਪ ਮੈਨੂੰ ਕੀ ਕਹੇਗੀ ਵੀ ਮੈਨੂੰ ਛੱਡ ਕੇ ਤੇ ਮੇਰੀ ਮਾਂ ਛੋਟੀ ਦਾ ਵਿਆਹ ਕਰਨ ਡਈ ਆ, ਤੇ ਲੋਕੀ ਕੀ ਕਹਿਣਗੇ। ਪਰ ਕੀ ਕਰਾਂ, ਮੈਂ ਵੀ ਤੇ ਮਜਬੂਰ ਆ, ਧੀਆਂ ਵੀ ਕੁਵਾਰੀਆਂ ਘਰ ਤੇ ਨਹੀਂ ਬਾਲੀਆਂ ਜਾਂਦੀਆਂ। ਪੂਜਾ ਦਾ ਵਿਆਹ ਹੋ ਜਾਏਗਾ ਤੇ ਮੇਰੀ ਟੈਨਸ਼ਨ ਦੂਰ ਹੋਏਗੀ। ਰੱਬਾ ਤੂੰ ਹੀ ਮੈਨੂੰ ਸਿੱਧੇ ਰਸਤੇ ਪਾਈ। ਕੀ ਕਰਾਂ ਹੁਣ, ਕਰਨਾ ਤੇ ਪੈਣਾ ਹੀ ਆ।
ਹਾਂਜੀ ਮੈਮ।
ਹਾਂਜੀ ਕੀ? ਹੁਣ ਦੱਸ, ਕਿਸ ਤਰ੍ਹਾਂ ਭੁੱਲ ਗਈ ਸਮਾਨ? ਕਿੱਥੇ ਸਮਾਨ, ਕਿੱਥੇ ਹੋ?
ਮੈਂ ਸਾਂਭ ਕੇ ਹੀ ਰੱਖਿਆ ਹੈਗਾ, ਮੈਨੂੰ ਨਾ ਘਰ ਦੀ ਥੋੜ੍ਹੀ ਬਹੁਤ ਟੈਨਸ਼ਨ ਆ ਤਾਂ ਮੈਨੂੰ ਯਾਦ ਨਹੀਂ ਆਉਣ ਡਿਆ ਹੁਣ।
ਇੱਕ ਕੰਮ ਕਰੋ ਫਿਰ, ਘਰ ਦੀ ਟੈਨਸ਼ਨ ਘਰ ਹੀ ਜਾ ਕੇ ਦੇਖੋ ਫਿਰ, ਇੱਥੇ ਨਹੀਂ ਆ ਕੁਛ ਚੱਲਣਾ।
ਮੈਮ, ਮੇਰੇ ਕੋਲ ਗਲਤੀ ਹੋ ਗਈ, ਪਲੀਜ਼ ਮਾਫ ਕਰ ਦਿਓ।
ਮਾਫੀ ਮੂਫੀ ਮੰਗਣ ਦੀ ਕੋਈ ਲੋੜ ਨਹੀਂ। ਚਲੋ ਤੁਸੀਂ ਕੋਈ ਹੋਰ ਦੁਕਾਨ ਤੇ ਜਾ ਕੇ ਕੰਮ ਦੇਖੋ ਹੁਣ, ਬਹੁਤ ਹੋ ਗਿਆ ਤੁਹਾਡਾ।
ਅੱਗੇ ਤੋਂ ਨਹੀਂ ਇੱਦਾਂ ਹੁੰਦਾ।
ਬਸ ਬਸ, ਬਹੁਤ ਹੋ ਗਿਆ ਤੁਹਾਡਾ, ਚਲੋ ਤੁਸੀਂ ਇੱਥੋਂ।
ਆਲੂ ਮੰਮੀ ਲੈਂਦਾ ਸੀ ਸੌਦਾ। ਪੂਜਾ, ਪੂਜਾ, ਮੈਨੂੰ ਨਾ ਭੁੱਖ ਲੱਗੀ, ਰੋਟੀ ਲੈ ਆਵਾਂ।
ਹਾਂਜੀ ਵੀਰੇ,
ਹਾਂ
ਮੈਂ ਲਿਆਉਣੀ ਆ, ਬੈਠੋ ਇੱਥੇ।
ਚੱਲ ਠੀਕ ਆ, ਅੰਦਰ ਹੀ ਲੈ ਆਵਾ।
ਠੀਕ ਆ।
ਹਾਏ ਰੱਬਾ, ਆ ਕੀ ਕਹਿਰ ਤੂੰ ਕਮਾਇਆ। ਸਿਆਣੇ ਐਵੇਂ ਆਂਦੇ ਆ, ਧੀਆਂ ਤੇ ਗਰੀਬੀ ਇੱਕ ਘਰ 'ਚ ਨਾ ਦਈ।
ਸੰਦੀਪ, ਅੱਜ ਬੜੀ ਜਲਦੀ ਆ ਗਈ ਆ।
ਸਤਿ ਸ਼੍ਰੀ ਅਕਾਲ ਚਾਚੂ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਆ, ਮੇਰੀ ਨਾ ਸਿਹਤ ਜੀ ਠੀਕ ਨਹੀਂ ਲੱਗਣ ਦੀ ਤੇ ਮੈਂ ਤਾਂ ਕਰਕੇ ਆ ਗਈ ਜਲਦੀ, ਬਸ ਸਿਰ ਦੁਖੀ ਜਾਣ ਡਿਆ ਸੀ।
ਅੱਛਾ, ਕੀ ਗੱਲ ਹੋਈ? ਅੱਛਾ ਅੱਛਾ, ਧਿਆਨ ਰੱਖਿਆ ਕਰ ਆਪਣਾ। ਦੱਸ, ਤੇਰੀ ਮੰਮੀ ਕੋ ਆਈ ਆ ਮੈਂ।
ਹਾਂਜੀ, ਕੰਮ ਹੀ ਕੋਈ?
ਕੰਮ ਪੁੱਤ ਮੈਂ ਤੇਰੇ ਰਿਸ਼ਤੇ ਬਾਰੇ ਗਈ ਹਾਂ।
ਨਹੀਂ ਚਾਚੀ ਜੀ, ਤੁਹਾਨੂੰ ਵੀ ਮੇਰੀ ਮਜਬੂਰੀ ਦਾ ਪਤਾ ਵਾ, ਮੈਂ ਵਿਆਹ ਨਹੀਂ ਕਰਾ ਸਕਦੀ ਅਜੇ।
ਇਹ ਗੱਲ ਦਾ ਮੈਨੂੰ ਪਤਾ ਆ, ਸਾਰੇ ਘਰ ਦੀ ਜ਼ਿੰਮੇਵਾਰੀ ਤੇਰੇ ਸਿਰ ਤੇ ਹੀ ਆ, ਪਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਪੂਜਾ ਦਾ ਰਿਸ਼ਤਾ ਕਰ ਦੋ, ਉਹਦਾ ਵਿਆਹ ਹੋ ਜਾਊਗਾ ਤੇ ਬਾਅਦ ਵਿੱਚ ਮਨਦੀਪ ਦਾ ਕਰਨ ਵਾਲੇ ਬਣੋਗੇ ਤੁਸੀਂ। ਮੇਰੀ ਸੁਣ ਗੱਲ, ਕਿੰਨਾ ਚਿਰ ਉਹਨਾਂ ਭੈਣ ਭਰਾਵਾਂ ਦੇ ਰਾਹ ਵਿੱਚ ਰੋੜਾ ਬਣ ਕੇ ਬੈਠੀ ਰਹੇਂਗੀ?
ਚਾਚੀ ਜੀ, ਇਹ ਤੁਸੀਂ ਕੀ ਕਹਿਣ ਦੇ ਜੇ?
ਮੈਂ ਸੰਦੀਪ ਠੀਕ ਹੀ ਕਹਿਣ ਡਈ ਆ, ਮਿੱਠੀਆਂ ਮਿੱਠੀਆਂ ਜਿਹੜੀਆਂ ਗੱਲਾਂ ਨੇ ਨਾ, ਉਹ ਨੀ ਮੈਨੂੰ ਕਰਨੀਆਂ ਆਉਂਦੀਆਂ। ਮੈਂ ਸਿੱਧੀ ਗੱਲ ਜਿਹੜੀ ਆ ਮੂੰਹ ਤੇ ਕਹਿੰਦੀ ਆ।
ਚਾਚੀ ਜੀ, ਮੈਂ ਤਾਂ ਮੰਮੀ ਨੂੰ ਵੀ ਕਿੰਨੀ ਵਾਰੀ ਕਿਹਾ ਵਾ ਕਿ ਪਹਿਲਾਂ ਆਪਾਂ ਨਾ ਪੂਜਾ ਦਾ ਰਿਸ਼ਤਾ ਕਰ ਦਿੰਦੇ ਆ ਤੇ ਫਿਰ ਬਾਅਦ ਚ ਕੋਈ ਘਰ ਬਾਰ ਦੇਖ ਕੇ ਚੰਗਾ ਜਿਹਾ ਤੇ ਮਨਦੀਪ ਨੂੰ ਵੀ ਵਿਆਹ ਦਾਂਗੇ।
ਮੈਂ ਹੁਣ ਉਹਨਾਂ ਨਾਲ ਇਹੋ ਗੱਲ ਕਰਕੇ ਆਈ ਆ, ਮੇਰੀ ਤੇ ਇੱਕ ਨਹੀਂ ਸੁਣੀ, ਮੈਨੂੰ ਤਾਂ ਦੇਤਾ ਜਵਾਬ। ਜਾ ਕੇ ਤੂੰ ਹੀ ਸਮਝਾਈ ਕੁਝ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਪੂਜਾ ਵਾਸਤੇ ਰਿਸ਼ਤਾ ਵੇਖੋ ਤੇ ਮੰਮੀ ਨੂੰ ਮੈਂ ਸਮਝਾ ਲਾਂਗੀ।
ਸਮਝਾਈ ਜਾ ਕੇ। ਆਹ ਤਾਂ ਹੋਈ ਨਾ ਸਿਆਣੀ ਧੀ ਵਾਲੀ ਗੱਲ। ਮੇਰੀ ਸੁਣ ਗੱਲ, ਸਿਆਣਾ ਧੀ ਪੋਤੀ ਨਾ ਮਾਂ ਪਿਓ ਬਾਰੇ ਸੋਚਦਾ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਮੰਮੀ ਦੀ ਫਿਕਰ ਨਾ ਕਰੋ, ਤੁਸੀਂ ਬਸ ਚੰਗਾ ਜਿਹਾ ਘਰ ਬਾਰ ਦੇਖੋ ਪੂਜਾ ਵਾਸਤੇ।
ਚੱਲ ਮੇਰੀ ਧੀ, ਕਰੀਂ ਗੱਲ ਜਾ ਕੇ ਤੇ ਫਿਰ ਦੱਸੀ ਮੈਨੂੰ, ਚੰਗਾ?
ਹਾਂਜੀ, ਠੀਕ ਆ।
ਚੱਲ ਹੁਣ ਲੱਗਾ ਤੀਰ ਨਿਸ਼ਾਨੇ ਤੇ। ਹੁਣ ਪੂਜਾ ਦਾ ਰਿਸ਼ਤਾ ਹੋਣ ਤੋਂ ਨਾ ਕੋਈ ਨਹੀਂ ਰੋਕ ਸਕਦਾ। ਇਧਰੋਂ ਪੂਜਾ ਦਾ ਰਿਸ਼ਤਾ ਹੋਇਆ, ਉਧਰੋਂ ਆਪੇ ਸੰਦੀਪ ਦੀ ਫਿਰ ਬਦਨਾਮੀ ਹੋ ਜਾਣੀ ਹੈ ਵੀ ਵੱਡੀ ਕੁੜੀ ਘਰ ਬਿਠਾਈ ਹੈ, ਛੋਟੀ ਵਿਆਹ ਦਿੱਤੀ ਹੈ। ਹੁਣ ਆਉਣਾ ਸਵਾਦ।
ਸੰਦੀਪ, ਕੀ ਗੱਲ ਤੂੰ ਛੇਤੀ ਆ ਗਈ ਆ?
ਹਾਂਜੀ।
ਸਿਹਤ ਠੀਕ ਆ?
ਨਹੀਂ ਮੰਮੀ, ਸਿਹਤ ਨਹੀਂ ਠੀਕ ਲੱਗਣ ਦੀ।
ਚੱਲ ਤੂੰ ਬਹਿ, ਮੈਂ ਪੂਜਾ ਨੂੰ ਕਹਿੰਨੀ ਆ ਚਾਹ ਬਣਾ ਦੇ ਤੈਨੂੰ ਘੁੱਟ।
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਨਾ ਘੜੀ ਕੁ ਅੰਦਰ ਪੈ ਜਾ ਲੰਮੇ।
ਕੋਈ ਗੱਲ ਨਹੀਂ, ਦੋ ਘੁੱਟ ਚਾਹ ਪੀ ਕੇ ਤੇ ਫਿਰ ਤੂੰ ਆਰਾਮ ਕਰ ਲਈ। ਸਵੇਰੇ ਤੂੰ ਨਹਾ ਕੇ ਗਈ ਸੀ ਨਾ, ਠੰਡ ਠੁੰਡ ਲੱਗ ਗਈ ਹੋਣੀ ਆ।
ਨਹੀਂ ਮੰਮੀ। ਆ ਮੇਰਾ ਸਿਰ ਦੁਖੀ ਜਾਂਦਾ, ਮੈਂ ਠੀਕ ਹੋ ਜਾਣਾ ਆਪੇ, ਦੋ ਮਿੰਟ ਲੰਮੇ ਪੈ ਜਾ। ਹਮ,
ਚੱਲ ਪੈ ਜਾ, ਮੈਂ ਦਵਾਈ ਲੈ ਕੇ ਆਉਣੀ ਆ ਤੇਰੇ ਵਾਸਤੇ।
ਠੀਕ ਆ।
ਹੁਣ ਦੱਸ, ਕਿਸ ਤਰ੍ਹਾਂ ਭੁੱਲ ਗਈ ਸਮਾਨ? ਕਿੱਥੇ ਸਮਾਨ, ਕਿੱਥੇ ਹੋ?
ਮੈਨੂੰ ਨਾ ਘਰ ਦੀ ਥੋੜੀ ਬਹੁਤ ਟੈਨਸ਼ਨ ਆ ਤੇ ਮੈਨੂੰ ਯਾਦ ਨਹੀਂ ਆਉਂਦਾ ਹੁਣ।
ਇੱਕ ਕੰਮ ਕਰੋ ਫਿਰ, ਘਰ ਦੀ ਟੈਨਸ਼ਨ ਘਰ ਹੀ ਜਾ ਕੇ ਦੇਖੋ, ਇੱਥੇ ਨਹੀਂ ਆ ਕੁਛ ਚੱਲਣਾ।
ਮੈਮ, ਮੇਰੇ ਤੋਂ ਗਲਤੀ ਹੋ ਗਈ, ਪਲੀਜ਼ ਮਾਫ ਕਰ ਦਿਓ।
ਮਾਫੀ ਮੂਫੀ ਮੰਗਣ ਦੀ ਕੋਈ ਲੋੜ ਨਹੀਂ। ਚਲੋ ਤੁਸੀਂ ਕੋਈ ਹੋਰ ਦੁਕਾਨ ਤੇ ਜਾ ਕੇ ਕੰਮ ਦੇਖੋ ਹੁਣ, ਬਹੁਤ ਹੋ ਗਿਆ।
ਅੱਗੇ ਤੋਂ ਨਹੀਂ ਇਦਾਂ ਹੁੰਦਾ।
ਬਸ ਬਸ, ਬਹੁਤ ਹੋ ਗਿਆ ਤੁਹਾਡਾ, ਚਲੋ ਤੁਸੀਂ ਇੱਥੋਂ।
ਪਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਪੂਜਾ ਦਾ ਰਿਸ਼ਤਾ ਕਰ ਦੋ, ਉਹਦਾ ਵਿਆਹ ਹੋ ਜਾਊਗਾ ਤੇ ਬਾਅਦ ਵਿੱਚ ਮਨਦੀਪ ਦਾ ਕਰਨ ਵਾਲੇ ਬਣੋਗੇ ਤੁਸੀਂ। ਮੇਰੀ ਸੁਣ ਗੱਲ, ਕਿੰਨਾ ਚਿਰ ਉਹਨਾਂ ਭੈਣ ਭਰਾਵਾਂ ਦੇ ਰਾਹ ਵਿੱਚ ਰੋੜਾ ਬਣ ਕੇ ਬੈਠੀ ਰਹੇਂਗੀ?
ਚਾਚੀ ਜੀ, ਇਹ ਤੁਸੀਂ ਕੀ ਕਹਿੰਦੇ ਜੇ?
ਮੈਂ ਸੰਦੀਪ ਠੀਕ ਹੀ ਕਹਿਣ ਡਈ ਆ। ਮਿੱਠੀਆਂ ਮਿੱਠੀਆਂ ਜਿਹੜੀਆਂ ਗੱਲਾਂ ਨੇ ਨਾ, ਉਹ ਨੀ ਮੈਨੂੰ ਕਰਨੀਆਂ ਆਉਂਦੀਆਂ। ਮੈਂ ਸਿੱਧੀ ਗੱਲ ਜਿਹੜੀ ਆ ਮੂੰਹ ਤੇ ਕਹਿਨੀ ਆ।
ਮੈਂ ਕੀ ਕਰ ਲਿਆ, ਨੌਕਰੀ ਵੀ ਚਲ ਗਈ ਮੇਰੀ, ਤੇ ਹੁਣ ਆਹ ਘਰ ਦਾ ਖਰਚਾ ਕਿੱਦਾਂ ਚੱਲੂਗਾ, ਪੂਜਾ ਦਾ ਵਿਆਹ ਕਿੱਦਾਂ ਹੋਊਗਾ, ਤੇ ਮਨਦੀਪ ਦੀ ਪੜ੍ਹਾਈ ਕਿੱਦਾਂ ਚੱਲੂਗੀ ਹੁਣ ਅੱਗੇ। ਤੇ ਜੇ ਮੈਂ ਮੰਮੀ ਨੂੰ ਕਹਿ ਤਾ ਕਿ ਮੈਨੂੰ ਨੌਕਰੀ ਤੋਂ ਕੱਢਤਾ ਤਾਂ ਉਹ 'ਤੇ ਕੀ ਬੀਤੂਗੀ, ਉਹਨੂੰ ਤਾਂ ਅੱਗੇ ਬੜੀਆਂ ਫਿਕਰਾਂ।
ਸੰਦੀਪ, ਕੀ ਗੱਲ, ਤੂੰ ਕਿਉਂ ਘਬਰਾਈ ਆ? ਸਭ ਠੀਕ ਤੇ ਹੈਗਾ?
ਹਾਂਜੀ ਮੰਮੀ, ਸਭ ਠੀਕ ਆ, ਬਸ ਉੱਦਾਂ ਹੀ ਸਿਰ ਦੁਖਣ ਡਿਆ ਨਾ, ਹੁਣ ਹੋ ਜਾਣਾ ਠੀਕ।
ਚੱਲ ਤੂੰ ਆਰਾਮ ਕਰ ਲਾ, ਮੈਂ ਫੇਰ ਆ ਜਾਨੀ ਆ।
ਮੰਮੀ, ਕੀ ਗੱਲ ਅੱਜ ਤੁਸੀਂ ਵੀ ਪਰੇਸ਼ਾਨ ਲੱਗਣ ਦੇ ਜੇ?
ਸੰਦੀਪ, ਅੱਜ ਤੇਰੀ ਚਾਚੀ ਆਈ ਸੀ।
ਤੇ ਕੀ ਕਹਿੰਦੇ?
ਤੇਰੇ ਰਿਸ਼ਤੇ ਦੀ ਗੱਲ ਕਰਦੀ ਸੀ। ਕਹਿੰਦੀ ਵੀ ਜੇ ਉਹ ਨਹੀਂ ਮੰਨਦੀ ਸੰਦੀਪ ਤੇ ਛੋਟੀ ਦਾ ਸੋਚ ਲਾ ਕੁਛ।
ਤੇ ਮੰਮੀ ਫੇਰ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਕਿਹਾ ਵੱਡੀ ਨੂੰ ਛੱਡ ਕੇ ਮੈਂ ਛੋਟੀ ਦਾ ਕਿੱਦਾਂ ਕਰਦਾ, ਲੋਕੀ ਮੈਨੂੰ ਕੀ ਕਹਿਣਗੇ।
ਮੰਮੀ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਤੂੰ ਮੇਰੀ ਫਿਕਰ ਨਾ ਕਰਿਆ ਕਰ, ਤੂੰ ਪੂਜਾ ਦੇ ਰਿਸ਼ਤੇ ਨੂੰ ਹਾਂ ਕਰ ਦੇਣੀ ਸੀ ਜੇ ਚਾਚੀ ਕਹਿਣ ਦੀ ਹੈ ਤੇ।
ਪਰ ਲੋਕੀ ਗੱਲਾਂ ਨਾ ਕਰਨਗੇ।
ਮੰਮੀ, ਲੋਕਾਂ ਦੀ ਫਿਕਰ ਨਾ ਕਰ, ਲੋਕਾਂ ਨੇ ਨਾ ਸਾਨੂੰ ਜੀਣ ਨਹੀਂ ਦੇਣਾ ਏਦਾਂ। ਨਾ ਲੋਕੀ ਤਾਂ ਕੁਝ ਨਾ ਕੁਝ ਕਹਿੰਦੇ ਰਹਿੰਦੇ ਆ, ਉਹਨਾਂ ਦਾ ਕੀ ਆ।
ਮੈਂ ਵੱਡੀ ਨੂੰ ਛੱਡ ਕੇ ਤੇ ਨਿੱਕੀ ਦਾ ਵਿਆਹ ਕਿੱਦਾਂ ਕਰਦਾ?
ਮੰਮੀ, ਕਿਉਂ ਇੰਨੀ ਫਿਕਰ ਕਰਦੀ ਆ? ਡੈਡੀ ਮੈਨੂੰ ਆਪਣਾ ਪੁੱਤ ਮੰਨਦੇ ਸੀ ਤੇ ਮੈਂ ਪੂਜਾ ਦਾ ਭਰਾ ਵਾਂ, ਭੈਣ ਨਹੀਂ ਆ। ਤੁਸੀਂ ਇਹ ਸਭ ਫਿਕਰਾਂ ਨਾ ਛੱਡ ਦਿਓ। ਇੱਕ ਵਾਰੀ ਪੂਜਾ ਦਾ ਵਿਆਹ ਹੋ ਜਾਏ ਤੇ ਮਨਦੀਪ ਨੂੰ ਨੌਕਰੀ ਮਿਲ ਜੇ, ਫਿਰ ਮੈਂ ਵੀ ਆਪਣਾ ਵਿਆਹ ਕਰਾ ਲਾਂਗੀ। ਤੁਸੀਂ ਮੇਰੀ ਚਿੰਤਾ ਨਾ ਕਰਿਆ ਕਰੋ।
ਧੀਏ, ਵਿਆਹ ਤੋਂ ਬਾਅਦ ਵੀ ਤੇ ਤੂੰ ਇਹ ਜ਼ਿੰਮੇਵਾਰੀਆਂ ਨਿਭਾ ਸਕਦੀ ਆਪਣੀਆਂ।
ਨਹੀਂ ਮੰਮੀ, ਵਿਆਹ ਕਰਾ ਕੇ ਨਾ ਮੈਂ ਇਹ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦੀ। ਉਦੋਂ ਫਿਰ ਮੈਂ ਆਪਣੇ ਸਹੁਰੇ ਘਰ ਵੱਲ ਵੀ ਦੇਖਣਾ ਪੈਣਾ ਮੈਨੂੰ। ਇਸ ਕਰਕੇ ਮੈਂ ਪਹਿਲਾਂ ਪੂਜਾ ਦਾ ਵਿਆਹ ਕਰਨਾ ਵਾ, ਫਿਰ ਆਪਣੇ ਬਾਰੇ ਸੋਚਾਂਗੀ ਕੁਝ। ਤੁਸੀਂ ਚਾਚੀ ਨਾਲ ਗੱਲ ਕਰ ਲਿਓ ਅੱਜ ਹੀ।
ਚੱਲ ਠੀਕ ਆ, ਜਿੱਦਾਂ ਤੇਰੀ ਮਰਜ਼ੀ।
ਠੀਕ ਆ। ਚੱਲ ਇਹ ਵੀ ਚੰਗਾ ਹੋ ਗਿਆ, ਹੁਣ ਕੋਈ ਮੈਨੂੰ ਤੇ ਮੰਮੀ ਨੂੰ ਤਾਨਾ ਤਾਂ ਨਹੀਂ ਨਾ ਮਾਰੂਗਾ ਕਿ ਵੱਡੀ ਨਾ ਨਿੱਕੀ ਦੇ ਵਿਆਹ 'ਚ ਰੋਰਾ ਬਣ ਕੇ ਬੈਠੀ ਆ। ਚਾਚੀ ਨੂੰ ਫੋਨ ਲਾਉਣੀ ਆ ਮੈਂ।
ਲੱਗਦਾ ਤੀਰ ਨਿਸ਼ਾਨੇ ਤੇ ਲੱਗ ਗਿਆ। ਆ ਗਿਆ ਮਹਾਰਾਣੀ ਦਾ ਫੋਨ। ਮਨਾ ਲਿਆ ਹੋਣਾ ਮੰਮੀ ਆਪਣੀ ਨੇ ਨੇ।
ਹੈਲੋ,
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ?
ਠੀਕ ਆ। ਅਹ ਮੈਂ ਨਾ ਕਹਿਣ ਵਾਸਤੇ ਫੋਨ ਕੀਤਾ ਸੀ ਕਿ ਤੁਸੀਂ ਉਦਣ ਰਿਸ਼ਤੇ ਦੀ ਗੱਲ ਕਰਨ ਦੇ ਸੀ ਨਾ, ਤੇ ਦੇਖਿਆ ਪੂਜਾ ਵਾਸਤੇ ਕੋਈ ਰਿਸ਼ਤਾ?
ਹਾਂਜੀ ਹਾਂਜੀ। ਰਿਸ਼ਤਾ ਤੇ ਬੜਾ ਵਧੀਆ ਹੈਗਾ ਆ ਮੇਰੀ ਤੱਕ ਵਿੱਚ। ਮੈਂ ਤੇਰੀ ਮੰਮੀ ਨਾਲ ਕੀਤੀ ਤੇ ਹੈਗੀ ਸੀ ਗੱਲ, ਤੇ ਦੱਸਿਆ ਨਹੀਂ ਕੁਝ ਮੁੜ ਕੇ ਤੁਸੀਂ ਮੈਨੂੰ।
ਅੱਛਾ, ਤੇ ਕੋਈ ਗੱਲ ਨਹੀਂ, ਤੁਸੀਂ ਮੰਮੀ ਦੀ ਫਿਕਰ ਨਾ ਕਰੋ। ਮੰਮੀ ਨੂੰ ਮੈਂ ਕਹਿ ਤਾ ਵਾ ਤੇ ਮੰਮੀ ਮੰਨ ਗਏ ਪੂਜਾ ਦੇ ਵਿਆਹ ਵਾਸਤੇ। ਤੁਸੀਂ ਬਸ ਰਿਸ਼ਤਾ ਵੇਖੋ ਹੁਣ ਕੋਈ।
ਰਿਸ਼ਤਾ ਤੇ ਬੜਾ ਵਧੀਆ, ਰਿਸ਼ਤੇ ਵਾਲੇ ਤਿਆਰ ਬੈਠੇ ਆ, ਮੈਂ ਤਾਂ ਸਵੇਰੇ ਲੈ ਕੇ ਆ ਜਾਨੀ ਆ, ਪਰ ਇਹ ਨਾ ਹੋਵੇ ਤੇਰੀ ਮੰਮੀ ਕੱਲ ਨੂੰ ਮੁੱਕਰ ਜਾਵੇ।
ਨਹੀਂ ਨਹੀਂ, ਮੰਮੀ ਨਹੀਂ ਮੁੱਕਰਦੇ, ਇਹ ਜ਼ਿੰਮੇਵਾਰੀ ਮੇਰੀ ਆ। ਤੁਸੀਂ ਬਸ ਹੁਣ ਰਿਸ਼ਤਾ ਵੇਖੋ।
ਚੱਲ ਸੰਦੀਪ ਠੀਕ ਆ, ਮੈਂ ਕਰਕੇ ਨਾ ਮੁੰਡੇ ਵਾਲਿਆਂ ਨਾਲ ਗੱਲ ਤੇ ਕਿਹੜਾ ਵਾਰ ਬਣਦਾ ਤੇ ਕਿਹੜੀ ਤਰੀਕ, ਤੇ ਫਿਰ ਤੁਹਾਨੂੰ ਫੋਨ ਕਰ ਦੂੰਗੀ, ਦੱਸ ਦਾਂਗੇ ਕਿੱਦਾਂ ਮਿਲਣ ਆਉਣਾ ਆ।
ਚਲੋ ਠੀਕ ਆ ਚਾਚੀ ਜੀ। ਚੱਲ ਪੂਜਾ ਦੇ ਰਿਸ਼ਤੇ ਵਾਸਤੇ ਤਾਂ ਮਨਾ ਲਿਆ ਮੰਮੀ ਨੂੰ, ਪਰ ਨੌਕਰੀ ਦਾ ਕਿੱਦਾਂ ਦੱਸਾਂ ਹੁਣ ਮੈਂ? ਹੇ ਵਾਹਿਗੁਰੂ, ਜੋ ਕਰਨਾ ਤੂੰ ਹੀ ਕਰਨਾ ਹੈ।
ਚਲੋ ਠੀਕ ਆ ਭੈਣ ਜੀ, ਫਿਰ ਜੇ ਤੁਸੀਂ ਪੂਜਾ ਵਾਸਤੇ ਕਹਿਣ ਹੀ ਡਏ ਹੋ ਨਾ ਰਿਸ਼ਤਾ, ਤੇ ਵੇਖ ਲਿਓ ਕੋਈ ਚੰਗਾ ਮੁੰਡਾ ਹੋਵੇ। ਹਾਂਜੀ ਹਾਂਜੀ, ਠੀਕ ਆ।
ਆ ਕੀ, ਮੰਮੀ ਦੀਦੀ ਦੇ ਰਿਸ਼ਤੇ ਤੋਂ ਪਹਿਲਾਂ ਮੇਰੇ ਰਿਸ਼ਤੇ ਦੀ ਗੱਲ ਕਰਨ ਦਾ ਵੀ ਇਹ ਕਿੱਦਾਂ ਹੋ ਸਕਦਾ? ਵੱਡੀ ਦੀਦੀ ਦੇ ਹੁੰਦੇ ਪਹਿਲਾਂ ਮੇਰਾ ਰਿਸ਼ਤਾ ਕਰਦੇ। ਮੈਨੂੰ ਨਾ ਮੰਮੀ ਨਾਲ ਗੱਲ ਕਰਨੀ ਪੈਣੀ।
ਖੜ ਜਾ ਪੂਜਾ, ਕੋਈ ਫਾਇਦਾ ਨਹੀਂ ਉੱਥੇ ਜਾਣ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਕਿਤੇ ਰੈੱਡ ਕਲਰ ਦਾ ਬਟਨ ਹੋਏਗਾ, ਉਸ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਜੇ ਵੀਡੀਓ ਵਿੱਚ ਕੋਈ ਕਮੀ ਲੱਗਦੀ ਹੋਏ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂਜੀ, ਇੰਨੀ ਕੁ ਹੈਲਪ ਸਾਡੀ ਜ਼ਰੂਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ।